ਕੀਮਤੀ ਟਾਈਮ ਹੈ, ਬਜ਼ੁਰਗ ਹੈ ਸਾਡਾ, ਬਹੁਤ ਬਹੁਤ ਧੰਨਵਾਦ, ਕਿਉਂਕਿ ਤੁਹਾਡੇ ਤੋਂ ਬਿਨਾਂ ਸਾਡੀ ਗਤੀ ਨਹੀਂ ਹੈ। ਤੁਹਾਡੇ ਕੋਲ ਜੋ ਵੀ ਤੁਹਾਡਾ ਜਿਹੜਾ ਹੁਨਰ ਹੈ, ਮੈਂ ਕਹਿੰਦਾ ਜਿਹੜਾ ਹੁਨਰ ਹੈ ਵੰਡ ਦੋ ਨਾ, ਪੰਜਾਬ ਲੈਵਲ ਤੇ ਵੀ ਜਾਵਾਂਗੇ ਅਸੀਂ, ਪਹਿਲਾਂ ਚੰਡੀਗੜ੍ਹ ਤੱਕ, ਫਿਰ ਸੰਸਦ ਤੱਕ ਜਾਵਾਂਗੇ। ਅੱਜ ਮੇਰੀ ਗੱਲ ਯਾਦ ਕਰ ਲਿਓ, ਤੁਹਾਡਾ ਛੋਟਾ ਬੱਚਾ ਮੈਂ, ਮੈਨੂੰ ਲੱਗਦਾ। ਲੋ ਜੀ, ਆਓ ਜੀ, ਆਓ ਬਾਊ ਜੀ, ਆਜੋ, ਆਇਓ, ਲੱਡੂ ਲੈ ਲਓ।
ਹਾਂ ਹਾਂ, ਦੇ ਦੋ, ਵੰਡ ਦੋ, ਵੰਡ
ਲੋ, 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 ਫੜੋ, ਫੜੋ, ਫੜੋ। ਓਰੀਜਨਲ ਹੈ ਜੀ, ਵਧੀਆ ਮਸਤ ਦੇਸੀ ਘੀ ਦੇ ਮਾਲ।
ਠੀਕ ਹੈ, ਠੀਕ ਹੈ, ਠੀਕ ਹੈ। ਪਿੱਛੇ ਪਿੱਛੇ ਇਕੱਠੇ ਹੋਏ ਸਾਰੇ, ਪਿੱਛੇ ਆਇਓ ਸਾਰੇ ਗਰੁੱਪ, ਸਾਰੇ ਗਰੁੱਪ ਖੜ ਜਾਓ ਜੀ। ਨਾਲ ਆਇਓ ਸਾਰੇ, ਨਾਲ ਫੋਟੋ, ਨਾਲ ਆਇਓ, ਨਾਲ ਆਇਓ।
ਆਪਣੇ ਢਿੱਲੋਂ ਸਾਹਿਬ ਸਾਡੇ ਜੀ ਪਹੁੰਚ ਚੁੱਕੇ ਨੇ। ਇਹਨਾਂ ਦਾ ਜੀ ਆਇਆਂ, welcome ਇਹਨਾਂ ਨੂੰ। ਇਹ ਫੂਡ ਐਗਰੋ ਦੇ ਚੇਅਰਮੈਨ ਨਵ ਨਿਯੁਕਤ ਹੋਏ ਨੇ। ਆਜੋ ਆਜੋ। ਸੋ ਮੈਂ ਆਪਣੀ ਗੱਲ ਇਸ ਨੂੰ ਇੱਥੇ ਹੀ ਜਿਹੜੀ ਆ ਵਿਰਾਮ ਦਿੰਦਾ।
ਸਾਡੇ ਨੂੰ ਇੱਕ ਪੁਰਸਕਾਰ ਦਿਆ, ਕਿਉਂਕਿ ਸਾਡੇ ਗਵਾਂਢੀ ਹੈ ਇਹ ਸਾਡੇ ਢਿੱਲੋਂ ਸਾਹਿਬ। ਇਹਨਾਂ ਨੂੰ ਇੰਨਾ ਮਾਣ ਇਹਨਾਂ ਨੂੰ ਨਹੀਂ ਹੋਏਗਾ ਸਾਨੂੰ ਜਿੰਨਾ ਕਾ ਸਾਡਾ ਸੀਨਾ ਚੌੜਾ ਹੋਇਆ, ਕਿਉਂਕਿ ਸਾਡੀ ਆਵਾਜ਼ ਬੁਲੰਦ ਕਰਨ ਲਈ ਢਿੱਲੋਂ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ। ਅਸੀਂ ਢਿੱਲੋਂ ਸਾਹਿਬ ਤੁਹਾਨੂੰ ਸਾਡੀ ਦੁਆਵਾਂ, ਅਸੀਂ ਤਨੋਂ ਮਨੋਂ ਧਨੋਂ ਤੁਹਾਡੇ ਨਾਲ ਆ। ਬਹੁਤ ਬਹੁਤ ਧੰਨਵਾਦ ਤੁਹਾਡਾ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਮੈਨੂੰ ਇੰਨੀ ਰਿਸਪੈਕਟ ਦੇ ਰਹੇ ਹੋ ਸਾਰੇ ਜਾਣੇ, ਔਰ ਮੈਂ ਤਹਿ ਦਿਲ ਤੋਂ ਤੁਹਾਡਾ ਸ਼ੁਕਰਗੁਜ਼ਾਰ ਹਾਂ। ਔਰ ਅੱਜ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਇੰਡੀਪੈਂਡੈਂਸ ਡੇ ਦੀਆਂ, ਜਿਹੜਾ ਕਿ ਅੱਜ ਉਨਾਸੀ ਇੰਡੀਪੈਂਡੈਂਸ ਡੇ ਆ।
ਆ ਬੇਟੇ,
ਆ ਜਾ ਬੇਟਾ, ਆ ਜਾ, ਅੱਗੇ ਆ ਜਾ।
ਇਹਨਾਂ ਨੂੰ ਇਹਨਾਂ ਦੀ ਐਸੋਸੀਏਸ਼ਨ, ਇਹਨਾਂ ਦੀ ਸੰਸਥਾ ਬਹੁਤ ਹੀ ਅੱਛਾ ਸੋਸ਼ਲੀ ਇੱਕ ਲੋਕਾਂ ਵਿੱਚ ਕੰਮ ਕਰਦੇ ਹਰ ਵਰਗ ਦੇ ਵਿੱਚ, ਔਰ ਇਹ ਵਰਗ ਤਾਂ ਤ੍ਰਿਪੜੀ ਚ ਪਹੁੰਚਿਆ, ਬਹੁਤ ਮਾਣ ਵਾਲੀ ਗੱਲ ਆ। ਤੁਸੀਂ ਸਾਰੇ ਬੜੇ ਸਤਿਕਾਰਯੋਗ ਹੋ ਤੇ ਮੈਨੂੰ ਮੈਂ ਫਿਰ ਦੁਬਾਰਾ ਕਹਿ ਰਿਹਾ ਵੀ ਅੱਜ ਸਭ ਤੋਂ ਜ਼ਿਆਦਾ ਖੁਸ਼ੀ ਆਜ਼ਾਦੀ ਦਿਵਸ ਦੀ।
ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ! ਵੰਦੇ ਮਾਤਰਮ, ਵੰਦੇ।
ਹਾਂਜੀ, ਅੱਜ ਅਸੀਂ 79th independence ਡੇ ਦੇ ਉੱਤੇ ਇੱਕ ਇਕੱਤਰਤਾ ਵਿੱਚ ਆਏ ਹਾਂ ਤ੍ਰਿਪੜੀ ਵਾਲੇ ਇਲਾਕੇ 'ਚ, ਜਿਹੜਾ ਤ੍ਰਿਪੜੀ ਇਲਾਕਾ ਜਿਹਨੂੰ ਮੈਨੂੰ ਮਾਣ, ਪਹਿਲੀ ਗੱਲ ਤਾਂ ਮੈਂ ਸਾਰਿਆਂ ਨੂੰ ਇਹ ਕਹਿ ਚੁੱਕਾ ਵੀ ਮੈਨੂੰ ਸਭ ਤੋਂ ਜ਼ਿਆਦਾ ਮਾਣ ਆ ਮੈਂ ਤ੍ਰਿਪੜੀ ਦੇ ਵਿੱਚ ਆਇਆ ਔਰ ਮੈਨੂੰ ਬੜੀ ਖੁਸ਼ਕਿਸਮਤੀ ਆ ਵੀ ਮੈਨੂੰ ਇੰਨਾ ਮਾਣ ਸਤਿਕਾਰ ਇਹਨਾਂ ਨੇ ਦਿੱਤਾ। ਔਰ ਬੜੇ ਇੱਥੇ ਅਜ਼ੀਜ਼ ਸਾਡੇ ਇਸ ਇਲਾਕੇ ਦੇ ਲੋਕ ਖੜ੍ਹੇ ਆ, ਸਤੀਸ਼ ਕਲੋਥ ਸਟੋਰ ਵਾਲੇ, ਹੋਰ ਵਿੱਕੀ ਜੀ, ਸਾਡੇ ਲੱਕੀ ਜੀ, ਔਰ ਇਹਨਾਂ ਦੇ ਭੀਮ ਸੈਨਾ ਦੇ ਨਾਂ ਦੇ ਉੱਤੇ ਐਸੋਸੀਏਸ਼ਨ ਆ ਔਰ ਬਹੁਤ ਜ਼ਿਆਦਾ ਇਸ ਏਰੀਏ 'ਚ ਇਹਨਾਂ ਦਾ ਅਸਰ ਰਸੂਖ ਹੈਗਾ। ਸੋ ਮੈਂ ਇਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ, ਇਹਨਾਂ ਨੂੰ ਮੈਨੂੰ ਆਨਰ ਕੀਤਾ। ਸੋ ਮੇਰੀ ਪਾਰਟੀ, ਮੈਂ ਮੈਨੂੰ ਮਾਣ ਆ ਵੀ ਮੇਰੀ ਪਾਰਟੀ ਇੱਕ ਇਨਕਲਾਬ ਦੇ ਨਾਂ 'ਚੋਂ ਨਿਕਲੀ ਆ। ਇਨਕਲਾਬ ਮਾਨ ਸਾਹਿਬ, ਸੀ ਐਮ ਸਾਹਿਬ, ਸਾਡੇ ਮੁੱਖ ਮੰਤਰੀ ਪੰਜਾਬ, ਜਿਨ੍ਹਾਂ ਦਾ ਹਮੇਸ਼ਾ ਸੰਦੇਸ਼ ਰੰਗਲਾ ਪੰਜਾਬ ਦਾ, ਔਰ ਰੰਗਲਾ ਪੰਜਾਬ ਦੇ ਵਾਸਤੇ ਉਹ ਲੱਗੇ ਹੋਏ ਨੇ। ਔਰ ਬਹੁਤ ਜਲਦੀ ਅਸੀਂ ਜਿਹੜੀਆਂ ਡਿਵੈਲਪਮੈਂਟਸ ਦੀਆਂ ਗੱਲਾਂ ਔਰ ਜਿਹੜੀਆਂ ਚੀਜ਼ਾਂ ਪੈਂਡਿੰਗ ਨੇ, ਉਹ ਬਹੁਤ ਜਲਦੀ ਮਾਨ ਸਾਹਿਬ ਪੂਰੀਆਂ ਕਰਨ ਵਾਲੇ ਨੇ। ਸਾਡੀ ਪਾਰਟੀ ਧਰਮ ਨਿਰਪੱਖ ਪਾਰਟੀ ਆ। ਮੈਨੂੰ ਸਭ ਤੋਂ ਜ਼ਿਆਦਾ ਮਾਣ ਇਸ ਗੱਲ ਦਾ, ਕਿਸੇ ਇੱਕ ਧਰਮ ਨੂੰ ਰਿਪਰੈਜ਼ੈਂਟ ਨਹੀਂ ਕਰਦੀ ਵੀ ਮੈਂ ਉਸ ਧਰਮ ਨੂੰ ਕਰ ਰਹੀ ਹਾਂ, ਜਿਵੇਂ ਕਿ ਪਹਿਲੀਆਂ ਪਾਰਟੀਆਂ ਕਰਦੀਆਂ ਹੁੰਦੀਆਂ ਸੀ। ਸੋ ਇਹੋ ਜਿਹੀ ਪਾਰਟੀ ਨੂੰ ਜਿਹੜੀ ਧਰਮ ਦੇ ਉੱਤੇ ਨਹੀਂ ਚੱਲਦੀ, ਸਿਆਸਤ ਨਹੀਂ ਖੇਡਦੀ, ਇੱਕ ਇਨਸਾਨੀਅਤ ਦੇ ਉੱਤੇ ਸਿਆਸਤ ਕਰਦੀ ਆ। ਸੋ ਅਸੀਂ ਮਾਣ ਆ ਵੀ ਸਾਨੂੰ ਅਸੀਂ ਆਮ ਆਦਮੀ ਪਾਰਟੀ ਦੇ ਵਿੱਚ ਰਹਿ ਕੇ ਲੋਕਾਂ ਦੇ ਭਲੇ ਵਾਸਤੇ ਕੰਮ ਕਰਦੇ ਕਰਦੇ ਰਵਾਂਗੇ। ਅੱਜ ਇੱਕ ਹੋਰ ਖੁਸ਼ੀ ਖਬਰੀ ਦੀ ਗੱਲ ਆ, ਮੇਰੀ ਭੈਣ ਮੀਨੂ ਪੁਰੀ ਜੀ ਨੂੰ ਹੁਣੇ ਸਟੇਟ ਤੋਂ ਅਵਾਰਡ ਮਿਲਿਆ ਔਰ ਅਸੀਂ ਲੈ ਕੇ ਜਸਟ ਸਭ ਤੋਂ ਪਹਿਲਾਂ ਤ੍ਰਿਪੜੀ 'ਚ ਪਹੁੰਚੇ ਹਾਂ। ਇਹ ਵੀ ਮਾਣ ਵਾਲੀ ਗੱਲ ਆ। ਅਸੀਂ ਸਾਰੇ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ।
ਸਨਮਾਨ ਮਿਲਿਆ ਜੀ, ਕਿਵੇਂ ਮਹਿਸੂਸ ਕਰ ਰਹੇ ਹੋ?
ਅ, ਸਨਮਾਨ ਮਿਲਿਆ ਜੀ, ਬਹੁਤ ਖੁਸ਼ੀ ਮਹਿਸੂਸ ਕਰ ਰਹੀ ਹਾਂ ਔਰ ਮੈਂ ਧੰਨਵਾਦ ਕਰਦੀ ਹਾਂ ਸਰਦਾਰ ਬਲਜਿੰਦਰ ਸਿੰਘ ਢਿੱਲੋਂ ਜੀ ਦਾ, ਜੋ ਕਿ ਮੇਰੇ ਬੜੇ ਭਾਈ ਸਾਹਿਬ ਹੈ ਔਰ ਮੇਰੀ ਸੰਸਥਾ ਦੇ ਚੇਅਰਮੈਨ ਚੇਅਰਮੈਨ ਵੀ ਹੈ। ਅ, ਦੋ ਹਜ਼ਾਰ ਸਤਾਰਾਂ ਤੋਂ ਅਸੀਂ ਇਹ ਥੋੜ੍ਹਾ ਸਾ ਆਸਮਾਨ ਸੰਸਥਾ ਅਸੀਂ ਚਲਾ ਰਹੇ ਹਾਂ ਔਰ ਦੋ ਹਜ਼ਾਰ ਸਤਾਰਾਂ ਤੋਂ ਹੀ ਸਾਨੂੰ ਵੀਰ ਜੀ ਦਾ ਆਸ਼ੀਰਵਾਦ ਮਿਲਿਆ ਹੋਇਆ ਹੈ। ਇਹਨਾਂ ਦੇ ਸ- ਇਹਨਾਂ ਦੇ ਪ੍ਰਯਾਸ ਦੇ ਨਾਲ, ਇਹਨਾਂ ਦੇ ਸਾਥ ਦੇ ਨਾਲ ਅਸੀਂ ਇੰਟਰਨੈਸ਼ਨਲ ਲੈਵਲ ਤੇ ਆਪਣੀ ਸੰਸਥਾ ਨੂੰ ਪਹੁੰਚਾ ਚੁੱਕੇ ਹਾਂ, ਚਾਹੇ ਇਟਲੀ ਹੋਏ, ਚਾਹੇ ਨਿਊਜ਼ੀਲੈਂਡ ਹੋਏ, ਅਮੈਰੀਕਾ ਹੋਏ, ਇੰਗਲੈਂਡ ਹੋਏ। ਸਾਡੇ ਉੱਥੇ ਵਿੰਗਸ ਖੁੱਲੀਆਂ ਹੋਈਆਂ ਔਰ ਬੜੇ ਅੱਛੇ ਪੱਧਰ ਤੇ ਅਸੀਂ ਕੰਮ ਕਰ ਰਹੇ ਹਾਂ। ਤਾਂ ਸਰਕਾਰ ਨੂੰ ਵੀ ਅੱਜ ਉਹ ਚੀਜ਼ ਦੇਖਣੀ ਪਈ, ਤਾਂ ਅੱਠ ਸਾਲਾਂ ਦੀ ਸਾਡੀ ਜੋ ਮਿਹਨਤ ਸੀਗੀ, ਨੌਂ ਸਾਲਾਂ ਦੀ, ਤਾਂ ਉਸ ਦਾ ਸਾਨੂੰ ਅੱਜ ਫਲ ਮਿਲਿਆ। ਤਾਂ ਮੈਂ ਇਸ ਦੇ ਲਈ ਧੰਨਵਾਦ ਸਰਦਾਰ ਬਲਜਿੰਦਰ ਸਿੰਘ ਢਿੱਲੋਂ ਜੀ ਦਾ ਕਰਨਾ ਚਾਹੁੰਦੀ।
ਅੱਜ ਦੇ ਪ੍ਰੋਗਰਾਮ ਬਾਰੇ।
ਸਰ, ਅੱਜ ਅਠੱਤਰਵਾਂ, ਉਨਾਸੀਵਾਂ, ਸੌਰੀ, ਉਨਾਸੀਵਾਂ ਜਿਹੜਾ ਸਾਡਾ ਅੱਜ ਆਜ਼ਾਦੀ ਦਿਵਸ ਹੈ, ਉਸ 'ਤੇ ਸਾਰੇ ਹੀ ਸਾਰੇ ਹੀ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ। ਤੇ ਮੈਂ ਅ ਢਿੱਲੋਂ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਕਿਉਂਕਿ ਤੁਹਾਨੂੰ ਪਤਾ ਜਿਵੇਂ ਕਿ ਪੰਦਰਾਂ ਅਗਸਤ ਦਾ ਪ੍ਰੋਗਰਾਮ ਹੈ, ਉੱਥੋਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਇਹਨਾਂ ਨੇ ਟਾਈਮ, ਆਪਣਾ ਕੀਮਤੀ ਟਾਈਮ ਕੱਢਿਆ ਸਾਨੂੰ ਰੇਹੜੀ ਯੂਨੀਅਨ, ਉਰੇ ਸਾਡੀ ਇਹ ਰੇਹੜੀ ਯੂਨੀਅਨ ਹੈ ਜੀ, ਉਹਨਾਂ ਲਈ। ਦੇਖੋ, ਇਹ ਇਹਨਾਂ ਦੀ ਵਡੱਪਣ ਹੈ ਜਿਹੜਾ ਰੇਹੜੀ ਯੂਨੀਅਨ ਲਈ ਅੱਜ ਚੇਅਰਮੈਨ ਸਾਹਿਬ ਨੇ ਆਪਣਾ ਟਾਈਮ ਕੱਢਿਆ। ਅਸੀਂ ਤਾਂ ਮਾਨ ਸਰਕਾਰ ਨੂੰ ਤੇ ਢਿੱਲੋਂ ਸਾਹਿਬ ਜੀ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ। ਸਾਨੂੰ ਆਉਣ ਵਾਲੇ ਟਾਈਮ ਦੇ ਵਿੱਚ ਐਸੀ ਹੀ ਸਰਕਾਰ ਚਾਹੀਦੀ ਹੈ। ਜੈ ਭੀਮ, ਜੈ ਭਾਰਤ।